ਗਰੀਬੀ ਦੀ ਮਾਰ ਸਭ ਤੋਂ ਬੁਰੀ ਮਾਰ ਹੁੰਦੀ ਹੈ ਉਸ ਉੱਪਰ ਔਖੇ ਹਾਲਾਤ ਜ਼ਿੰਦਗੀ ਦੀ ਰਫ਼ਤਾਰ ਨੂੰ ਰੋਕ ਕੇ ਰੱਖ ਦਿੰਦੇ ਨੇ ਤੇ ਇਨਸਾਨ ਪੇਪਰ ਸੋਕੇ ਰਹਿ ਜਾਂਦਾ ਹੈ ਕੁਝ ਅਜੀਬਾ ਹੀ ਦੇਖਣ ਨੂੰ ਮਿਲ ਰਿਹਾ ਸੰਗਰੂਰ ਸ਼ਹਿਰ ਤੋਂ ਜਿੱਥੇ ਕਿ ਸੰਗਰੂਰ ਸ਼ਹਿਰ ਦੇ ਪ੍ਰੀਤ ਨਗਰ ਦੇ ਵਿੱਚ ਇੱਕ ਗਰੀਬ ਪਰਿਵਾਰ ਹੈ ਜਿਸਦੇ ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਨੇ ਪੰਕਜ ਕਪੂਰ ਨਾਮ ਦਾ ਇਹ ਸ਼ਖਸ ਹੈ ਹਾਲਾਤ ਕੁਝ ਇਸ ਤਰ੍ਹਾਂ ਬੇਵਸ ਚੱਲ ਰਹੇ ਨੇ ਦੱਸਦੀ ਹੈ ਕਿ ਪੰਕਜ ਦਾ ਪਹਿਲਾ ਐਕਸੀਡੈਂਟ ਹੋ ਚੁੱਕਿਆ ਅਤੇ ਉਸਦੇ ਲੱਤ ਦੇ ਵਿੱਚ ਰੌਡ ਪੈ ਚੁੱਕੀ ਹੈ ਲੇਕਿਨ ਕੁਝ ਸਮੇਂ ਬਾਅਦ ਉਸ ਦਾ ਜੋ ਰੌਡ ਪੈ ਇਸੇ ਲੱਤ ਦੇ ਵਿੱਚ ਕਿਉਂਕਿ ਉਹ ਗਿਰ ਜਾਂਦਾ ਤਾਂ ਜਿਸ ਕਰਕੇ ਇਸ ਲੱਤ ਦੇ ਵਿੱਚ ਜੋ ਰੌਡ ਪਈ ਸੀ ਉਹ ਵੀ ਟੁੱਟ ਜਾਂਦੀ ਹੈ ਕੋਣ ਡਾਕਟਰਾਂ ਦੇ ਕੋਲੋਂ ਇਲਾਜ ਦੇ ਲਈ ਕਿਹਾ ਜਾਂਦਾ ਤਾਂ ਇਲਾਜ ਦੇ ਲਈ ਵੱਡਾ ਖਰਚਾ ਦੱਸਿਆ ਗਿਆ 80000 ਰੁਪਏ ਤੋਂ ਉੱਪਰ ਦਾ ਖਰਚਾ ਦੱਸਿਆ ਜਾ ਰਿਹਾ ਹੈ ਲੇਕਿਨ ਇਹ ਪਰਿਵਾਰ ਜੋ ਕਿ ਇਸ ਖਰਚੇ ਤੋਂ ਅਸਮਰਥ ਹੈ ਇਲਾਜ ਕਰਾਉਣ ਦੇ ਵਿੱਚ ਅਸਮਰਥ ਹੈ ਤਾਂ ਪੰਕਜ ਦੇ ਵੱਲੋਂ ਹੁਣ ਲੋਕਾਂ ਤੋਂ ਮਦਦ ਦੀ ਗੋਹਾਰ ਲਗਾਈ ਜਾ ਰਹੀ ਹੈ ਅੱਜ ਤੁਹਾਨੂੰ ਮਿਲਵਾਨ ਜਾ ਰਹੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ ਰਹਿੰਦੇ ਇੱਕ ਅਜਿਹੇ ਨੌਜਵਾਨ ਦੇ ਨਾਮ ਜਿਸ ਨੂੰ ਕਿ 2.5 ਸਾਲ ਹੋ ਚੱਲੇ ਹਨ ਅਤੇ ਉਹ ਮੰਜੇ ਤੇ ਹੀ ਐਕਸੀਡੈਂਟ ਹੋ ਗਿਆ ਤਾਂ ਉਸ ਤੋਂ ਬਾਅਦ ਲਾਟੇ ਵਿੱਚ ਰਾੜ ਪਈ ਉਸ ਤੋਂ ਬਾਅਦ ਥੋੜਾ ਮੋੜਾ ਤੁਰਨ ਫੇਰ ਲੱਗਾ ਲੇਕਿਨ ਉਸ ਤੋਂ ਬਾਅਦ ਫਿਰ ਐਕਸੀਡੈਂਟ ਹੋ ਜਾਂਦਾ ਤੇ ਉਸ ਤੋਂ ਬਾਅਦ ਮੰਝੇ ਤੇ ਹੀ ਹੈ ਹੁਣ ਇੱਕ ਨੌਜਵਾਨ ਨੂੰ ਮੰਝੇ ਤੇ ਪੈਣਾ ਬੜਾ ਔਖਾ ਹੈ ਤੇ ਦੂਜਾ ਆਪਣੀ ਮਾਂ ਦਾ ਹੋਏ ਸਹਾਰਾ ਸੀ ਹੁਣ ਕਮਾਈ ਦਾ ਸਾਧਨ ਕੋਈ ਨਹੀਂ ਰਹਾ ਮਾਂ ਹੈ ਜੋ ਉਹ ਲੋਕਾਂ ਦੇ ਘਰੇ ਕੰਮਕਾਰ ਕਰਕੇ ਆਪਣਾ ਘਰ ਦਾ ਗੁਜ਼ਾਰਾ ਚਲਾਉਂਦੀ ਹੈ ਲੇਕਿਨ ਗੁਜ਼ਾਰਾ ਕਰਨਾ ਹੀ ਬੜਾ ਔਖਾ ਹੈ ਕਿਉਂਕਿ ਜਿਸ ਮਕਾਨ ਦੇ ਵਿੱਚ ਇਹ ਬੈਠੇ ਹਨ ਉਸ ਮਕਾਨ ਦਾ ਕਿਰਾਇਆ ਹੀ 5000 ਰੁਪਇਆ ਹੈ ਬੀਰ ਜੀ ਨਾਲ ਮਯੂਦਨ ਗੱਲਬਾਤ ਕਰਾਂਗਾ ਉਹਨਾਂ ਦੇ ਨਾਲ ਤੇ ਜਾਣਾਂਗੇ ਸਾਰਾ ਸਸਰੀ ਗਾ ਵੀਰ ਸਸਰੀ ਗਾ ਕੀ ਨਾਮ ਹੈ ਤੁਹਾ ਪੰਕਜ ਕਪੂਰ ਜੀ ਪੰਕਜ ਜੀ ਕਦੋਂ ਤੋਂ ਤੁਹਾਡਾ ਇਹ ਐਕਸੀਡੈਂਟ ਹੋਇਆ ਕਿਵੇਂ ਹੋਇਆ ਇਹ 2022 ਦੇ ਵਿੱਚ ਮੇਰਾ ਐਕਸੀਡੈਂਟ ਹੋਇਆ ਸੀਗਾ ਜੀ 11ਵਾਂ ਮਹੀਨੇ 20 ਤਰੀਕ ਨੂੰ ਜੀ ਇਹ ਮੋਟਰਸਾਈਕਲ ਨਾਲ ਮੇਰਾ ਐਕਸੀਡੈਂਟ ਹੋਇਆ ਸੀਗਾ ਜੀ ਮੋਟਰਸਾਈਕਲ ਕੋਈ ਮੇਰੇ ਵਿੱਚ ਮਾਰ ਗਿਆ ਸੀ ਤੇ ਉਹਦੇ ਨਾਲ ਮੇਰਾ ਇਹ ਐਕਸੀਡੈਂਟ ਹੋਇਆ ਜੀ ਉਸ ਤੋਂ ਬਾਅਦ ਜੀ ਚੱਕ ਕੇ ਮੈਨੂੰ ਸਿਵਲ ਹਸਪਤਾਲ ਦੇ ਵਿੱਚ ਲੈ ਗਏ ਸੀਗੇ ਜੀ ਜਦੋਂ ਮੈਂ ਸਿਵਲ ਹਸਪਤਾਲ ਦੇ ਵਿੱਚ ਗਿਆ ਜੀ ਉਹਨਾਂ ਨੇ ਮੇਰੇ ਪੱਟੀਆਂ ਪੁੱਟੀਆਂ ਕਰਕੇ ਮੈਨੂੰ ਇੱਕ ਵਾਰੀ ਉਹਨਾਂ ਨੇ ਯਾਨੀ ਕਿ ਉੱਥੇ ਐਡਮਿਟ ਕਰ ਲਿਆ ਸੀਗਾ ਜੀ ਐਡਮਿਟ ਕਰਨ ਤੋਂ ਬਾਅਦ ਜੀ ਉਹਨਾਂ ਨੇ ਮੈਨੂੰ 15-20 ਦਿਨ ਮੇਰੇ ਹੱਥ ਨਹੀਂ ਪਾਇਆ ਹੈਗਾ ਜੀ ਉਸ ਤੋਂ ਬਾਅਦ ਅਸੀਂ ਪੱਤਰਕਾਰ ਬੁਲਾਏ ਸੀ ਉੱਥੇ ਪੱਤਰਕਾਰਾਂ ਤੋਂ ਬਾਅਦ ਉਹਨਾਂ ਨੇ ਮੇਰੇ ਟ੍ਰੀਟਮੈਂਟ ਉਹਨਾਂ ਨੇ ਥੋੜਾ ਜਿਹਾ ਸ਼ੁਰੂ ਕੀਤਾ ਜੀ ਸ਼ੁਰੂ ਕੀਤਾ ਜੀ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੇਲੇ ਤਾਂ ਪਾਇਆ ਜੀ ਰਾ ਪਟੇ ਦੇ ਵਿੱਚ ਸ਼ਕੰਜਾ ਲਗਾਇਆ ਸੀ ਗਾ ਜੀ ਸ਼ਕੰਜੇ ਤੋਂ ਬਾਅਦ ਜੀ ਉਹਨਾਂ ਨੇ ਕਿਹਾ ਤੇਨੀ ਸਾਰੀ ਸਜਰੀ ਹੋਏਗੀ ਪਟਿਆਲੇ ਜਾਣਾ ਪਏਗਾ ਤਾਂ ਮੈਂ ਫਿਰ ਘਰ ਦੀ ਕਨਕ ਵੇਚ ਕੇ ਜੀ ਪਟਿਆਲੇ ਗਿਆ ਸੀ ਗਾ ਜੀ ਉੱਥੋਂ ਆਪਣੀ ਸਰਜਰੀ ਵੀ ਕਰਵਾ ਕੇ ਲਿਆਇਆ ਸਰਜਰੀ ਤੋਂ ਬਾਅਦ ਜੀ ਉਹਨਾਂ ਤੀਸਰੀ ਵਾਰ ਜਦੋਂ ਮੇਰਾ ਆਪਰੇਸ਼ਨ ਹੋਇਆ ਉਹ ਰਾੜ ਪਈ ਜੀ ਫਿਰ ਉਹਨਾਂ ਨੇ ਮੇਰੇ ਰਾੜ ਪਾਈਏ ਰਾੜ ਜਦੋਂ ਉਹਨਾਂ ਨੇ ਮੇਰੇ ਪਾਈ ਜੀ ਉਸ ਤੋਂ ਬਾਅਦ ਮੈਂ ਥੋੜਾ ਬਹੁਤ ਠੀਕ ਹੋ ਗਿਆ ਸੀ ਜੀ ਫਿਰ ਮੈਂ ਦੋ ਤਿੰਨ ਵਾਰੀ ਡਿੱਗ ਪਿਆ ਜੀ ਘਰ ਦੇ ਵਿੱਚ ਉਨ ਮੇਰਾ ਨਾ ਉੱਪਰ ਦੀ ਸਾਈਡ ਦਾ ਨਟ ਟੁੱਟ ਚੁੱਕਿਆ ਹੈ ਜੀ ਇਹ ਨਟ ਤੁਹਾਨੂੰ ਦਿਖਾਣਾ ਚਾਹਾਂਗੇ ਤਸਵੀਰਾਂ ਵਿੱਚ ਕਿ ਨਟ ਇਸ ਲੱਤ ਵਿੱਚ ਪਿਆ ਹੋਇਆ ਹੈ ਤੇ ਜੋ ਹਾਲਾਤ ਹਨ ਇਸ ਲੱਤ ਦੇ ਉਹ ਦੇਖ ਸਕਦੇ ਹੋ ਇਹ ਵੀਰੇ ਤੁਹਾਡਾ ਉਧਰੋਂ ਮਾਸ ਕੱਟ ਕੇ ਇੱਧਰ ਲਾਇਆ ਸੀਗਾ ਹਾਂ ਇੱਧਰਲਾ ਪੱਟ ਤੋਂ ਮਾਸ ਕੱਟ ਕੇ ਇੱਧਰ ਲਾਇਆ ਹੈ ਜੀ ਨਟ ਮੇਰਾ ਟੁੱਟਿਆ ਜਿਹੜਾ ਆ ਚੀਜ਼ ਤੋਂ ਟੁੱਟ ਗਿਆ ਹੈ ਜੀ ਨਟ ਉੱਪਰ ਦੀ ਸਾਈਡ ਤੋਂ ਤੇ ਜੇ ਹੁਣ ਆਪਰੇਸ਼ਨ ਹੁੰਦਾਗਾ ਦਵਾਰੇ ਫੇਰ ਨਾਟੇ ਉਦੋਂ ਮਾਸ ਕੱਟ ਕੇ ਇੱਧਰ ਲੈਣਾ ਪਊਗਾ ਨਹੀਂ ਜੀ ਆਪਰੇਸ਼ਨ ਸ਼ਾਇਦ ਇੰਨਾ ਨਹੀਂ ਮੈਂ ਕਹਿ ਸਕਦਾ ਜੀ ਪਰ ਕਿ ਆਪਰੇਸ਼ਨ ਕਹਿੰਦੇ ਨੇ ਕਰ ਦਾਂਗੇ ਜੀ ਪਰ ਹੁਣ ਸਰਕਾਰੀ ਵਾਲੇ ਮੈਨੂੰ ਹੱਥ ਨਹੀਂ ਪਾ ਰਹੇਗੇ ਜੀ ਬਾਹਰ ਪਤਾ ਕਰਿਆ ਜੀ ਬਾਹਰ ਤਾਂ 80000 ਰੁਪਏ ਮੰਗਦਾ ਜੀ ਕੋਈ ਲੱਖ ਰੁਪਏ ਮੰਗਦਾ ਜੀ ਕਹਿੰਦੇ ਤੂੰ ਠੀਕ ਹੋ ਜਾਵੇਂ ਬਿਫੇ ਤੁਰਨ ਫੇ ਲੱਗੇ ਫੇ ਤੁਰਨ ਫੇ ਲੱਗ ਜੂ ਤਮ ਬਰੇ ਫੇ ਕਰਦੇ ਖਾਤ ਕਿਵੇਂ ਚੰਦਿਆ ਰਾਤ ਬਹੁਤ ਜਿਆਦਾ ਮਾੜੇ ਨੇ ਜੀ ਮੈਂ ਮੈਂ ਇਕੱਲਾ ਸੀ ਕਮਾਨ ਵਾਲਾ ਜੀ ਮੈਂ ਦਿਹਾੜੀ ਗੱਪਾ ਕਰਦਾ ਸੀਗਾ ਜੀ ਕਦੀ ਪੁਰਚੂਮ ਦੀ ਦੁਕਾਨ ਤੇ ਕਦੀ ਮਿਸਤਰੀਆਂ ਨਾਲ ਦਿਹਾੜੀ ਕਰਦਾ ਸੀਗਾ ਜੀ ਮਰੇ ਮੰਮੀ ਨੇ ਜਿਹੜੇ ਉਹ ਬਰਤਨ ਵਗੈਰਾ ਮਾਣਦੇ ਨੇ ਘਰੇ ਇੱਕ ਗਿੱਦੇ ਕੱਪੜੇ ਧੁੰਦੇ ਨੇ ਜੀ ਕਰਦੇ ਹਾਲਾਤ ਬਹੁਤ ਜ਼ਿਆਦਾ ਮੜ ਨੇ ਜੀ ਇਸ ਟਾਈਮ ਕਿ ਮਰਨ ਤੇ ਉਹਨਾਂ ਬਤਾਈ ਕਿਰਾਇਆ ਵੀ ਕਾਫੀ ਜ਼ਿਆਦਾ ਨੇ ਕਿਰਾਇਆ ਵੀ ਆਇਆ ਜੀ 5500 ਰੁਪਏ ਕਿਰਾਇਆ ਹੈ ਜੀ ਤਾਂ ਮੰਨਤੇ ਆ ਬੋਝ ਨਹੀਂ ਹੁੰਦਾ ਕਿ ਇਸ ਉਮਰ ਚ ਆਪਣੀ ਮਾਂ ਦਾ ਸਹਾਰਾ ਬੰਨਣਾ ਸੀਗਾ ਅੱਜ ਉਹਨਾਂ ਦੀ ਬੋਝ ਬਣਿਆ ਆਪਾਂ ਹਾਂਜੀ ਮੈਂ ਬੋਝ ਬਣ ਚੁੱਕਿਆ ਇਸ ਟਾਈਮ ਤਾਂ ਬਹੁਤ ਪੂਰਾ ਲੱਗਦਾ ਜੀ ਮੰਨੋ ਕਿ ਮੈਂ 2.5 ਸਾਲ ਹੋ ਗਏ ਪੂਨੇ 3 ਸਾਲ ਦੀ ਮੰਜ਼ੇ ਤੇ ਪਿਆ ਜੀ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਲੱਤ ਜੋ ਮੇਰੇ ਦਰਦ ਨਹੀਂ ਹਟਦਾ ਜੀ ਤੁਰਿਆ ਮੇਰੇ ਤੋਂ ਬਿਲਕੁਲ ਨਹੀਂ ਜਾਂਦਾ ਜੀ ਹੁਣ ਜੀ ਘਰ ਦੇ ਦਾ ਬਾੜੀ ਬੁਰਿਆ ਨੇ ਫਿਰ ਜੁਮੇ ਪਾ ਜਾਣਾ ਦਾ ਬਾਹਰ ਅੰਦਰ ਫਿਰ ਕਿਵੇਂ ਜਾਨੇ ਦਰਦੋਂ ਮੈਂ ਕੰਜੇ ਨਾਲ ਤੁਰ ਕੇ ਜਾਂਦਾ ਜੀ ਕੰਜਾ ਫੜਨਾ ਪੈਂਦਾ ਜੀ ਮਨਮਸ਼ ਕੰਜੇ ਨਾਲ ਜਾਣਾ ਵਾ ਸਿਰਫ फ्लਸ਼ ਬਾਥਰੂਮ ਜਾਣਾ ਬਿਲਕੁਲ ਹੋਲੀ ਹੋਲੀ ਜਾਂ ਲੱਤ ਵੀ ਡਿੰਗੀ ਹੋ ਗਈ ਹਾਂ ਲੱਤ ਵੀ ਮੇਰੀ ਡਿੰਗੀ ਹੋ ਚੁੱਕੀ ਹੈ ਜੀ ਹੁਣ ਜੇ ਕੋਈ ਸਾਡੇ ਦਰਸ਼ਕ ਤੁਹਾਨੂੰ ਫੋਨ ਕਰਨਾ ਚਾਹਣ ਜਾਂ ਹੈਲਪ ਕਰਨਾ ਚਾਹੁੰਦੇ ਹਨ ਤਾਂ ਤੁਸੀਂ ਆਪਣਾ ਫੋਨ ਨੰਬਰ ਹਾਂ ਜੀ ਨੰਬਰ ਹੈਗਾ ਜੀ ਮੇਰਾ 76965 ਜੀ ਫੰਟਲ ਐਕਸੋ ਦੇ ਤੇ ਉਸੇ ਕੋਈ ਗੂਗਲ ਪੇ ਵੇ ਨਹੀਂ ਚਲਾਉਂਦੇ ਨਹੀਂ ਜੀ ਸਿੰਪਲ ਫੋਨ ਹੈ ਉਹਦਾ ਸਿੰਪਲ ਫੋਨ ਹੈ ਸਾਡੇ ਗਰੀਬ ਹੈ ਕਿੱਥੇ ਗੂਗਲ ਪੇ ਚਲਾਗਾ ਜੀ ਬਿਲਕੁਲ ਵੀਰ ਜੀ ਦਾ ਕਹਿਣਾ ਹੈ ਕਿ ਇਹਨਾਂ ਕੋਲੇ ਸਿੰਪਲ ਫੋਨ ਹੈ ਕਿਉਂਕਿ ਐਂਡਰੋਇਡ ਫੋਨ ਨਹੀਂ ਇਹਨਾਂ ਕੋਲੇ ਕੋਈ ਗੂਗਲ ਪੇ ਵਗੈਰਾ ਨਹੀਂ ਚਲਾਉਂਦੇ ਤਾਂ ਸੰਗਰੂਰ ਸ਼ਹਿਰ ਦੇ ਰੇਲਵੇ ਲਾਈਨ ਦੇ ਨਾਲ ਪ੍ਰੀਤਨਗਰ ਦੇ ਵਿਖੇ ਇਹਨਾਂ ਦੀ ਰਹਿائش ਹੈ ਫੋਨ ਨੰਬਰ ਇਹਨੇ ਆਪਣਾ ਦੱਸ ਦਿੱਤਾ ਹੈ ਜੇ ਕੋਈ ਆਨ ਕੇ ਵੀ ਦੇਖਣਾ ਚਾਹੇ ਤਾਂ ਦੇਖ ਸਕਦਾ ਹੈ ਕਿ ਜੋ ਘਰ ਦੇ ਹਾਲਾਤ ਹਨ ਉਹ ਕਿਸ ਤਰ੍ਹਾਂ ਦੇ ਹਨ ਅਤੇ ਇਹਨਾਂ ਦੇ ਮਾਤਾ ਜੀ ਹਨ ਉਹ ਵੀ ਬਿਮਾਰ ਰਹਿੰਦੇ ਹਨ ਤੇ ਫਿਰ ਵੀ ਆਪਣੇ ਉਸ ਪੁੱਤ ਦੀ ਦੇਖਰੇਖ ਵਾਸਤੇ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਹਨ ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੀ ਸਿਕੰਡੀ ਜੀ ਜਸ ਜੀ ਕਰ ਕੀ ਨਾਮ ਹੈ ਤੁਹਾਡਾ ਮੈਂ ਦਊਂ ਸ਼ਾਕੂ ਪੁਗਰਾਵਟ ਅੰਡਾ ਜੀ ਕਿਸ ਤਰ੍ਹਾਂ ਬਾਈਨਾ ਇਹ ਜੋ ਹਾਸਾ ਹੋਇਆ ਤੇ ਹਾਲਾਤ ਕਿਸ ਤਰ੍ਹਾਂ ਦੇ ਜੀ ਦਾ ਬਟਾ ਐਕਸੀਡੈਂਟ ਹੋ ਗਿਆ ਸੁਣਾ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਮੋਟਰਸਾਈਕਲ ਤੇ ਜਾ ਰਹੀ ਸੀ ਥੋੜੀ ਜਿਹਾ ਸਾਨੂੰ ਫੋਨ ਆਇਆ ਕਹਰੇ ਵੀ ਤੁਹਾਡੇ ਲੜਕੇ ਦਾ ਐਕਸੀਡੈਂਟ ਹੋਇਆ ਤੇ ਫਿਰ ਅਸੀਂ ਚੱਕ ਕੇ ਨੂੰ ਐਮ ਲੈਸ ਚ ਹਸਪਤਾਲ ਲੈ ਗਏ ਹਸਪੀਟਲ ਲੈ ਕੇ ਗਏ ਵਾਸਤ ਅੱਠ ਦਾ ਤੀਨ ਉਹਨਾਂ ਨੇ ਪਹਿਲੇ ਹੱਥ ਨਾ ਪਾਇਆ ਬਟਾ ਉਸ ਤੋਂ ਬਾਅਦ ਪਾਇਆ ਤਾਂ ਫਿਰ ਇਹਨਾਂ ਨੇ 55 55 ਜਾ ਲਾਇਆ ਸਟੀਲ ਜਿਹਾ ਹੁੰਦਾ ਤੇ ਉਹਦੇ ਨਾਲ ਜਦੋਂ ਹੱਡੀ ਨਾ ਜੁੜੀ ਫਿਰ ਉਸ ਤੋਂ ਬਾਅਦ ਇਹਨਾਂ ਨੇ ਅਜਿਹੀ ਕਨੇਸੀ ਇਨਫੈਕਸ਼ਨ ਹੋ ਗਈ ਲੱਤ ਚ ਫਿਰ ਜਾਂਦੇ ਪਟਿਆਲੇ ਜਾ ਕੇ ਸੱਜਰੀ ਕਰਾਤਾ ਅੱਠ ਦਿਨ ਹੱਥ ਨਹੀਂ ਪਾਇਆ ਹਸਪਤਾਲ ਨੇ ਉੱਥੇ ਹੀ ਬਿਲਕਦਰ ਰਿਹਾ ਹਾਂ ਕਹਿੰਦੇ ਮਸ਼ੀਨਾਂ ਖਰਾਬ ਨੇ ਉੱਚੀ ਫਿਰ ਮਸ਼ੀਨ ਨਾ ਖਰਾਬ ਨੇ ਉਦੋਂ ਤਾਂ ਪਾਇਆ ਨਹੀਂ ਜੀ ਇਹਨਾਂ ਨੇ ਹੱਥ ਫੇਰ ਅਸੀਂ ਬੱਤਰਕਾਰ ਬੁਲਾ ਲਏ ਸੀਗੇ ਉਹਨਾਂ ਨੂੰ ਕਰ ਮੜੀ ਜੀ ਇਹਨੇ ਸਮੂਹ ਸਾਡਾ ਨਾਲ ਗੱਲ ਕਰੀ ਉਹਨਾਂ ਨੇ ਦੱਸਾ ਨੂੰ ਬੁਲਾ ਕੇ ਫਿਰ ਮਤਲਬ ਇਹਨਾਂ ਨੇ ਕਿਹਾ ਉਹਨਾਂ ਨੇ ਫਿਰ ਬਾਤ ਕਰਨੀ ਲੱਗ ਤੀ ਇਨਫੈਕਸ਼ਨ ਹੋ ਗਈ ਸਕੰਜਾ ਲਾਤਾ ਸੀ ਜੀ ਸਕੰਜਾ ਲਾਇਆ ਸੀ ਜੀ ਉਸ ਤੋਂ ਬਾਅਦ ਫਿਰ ਕਹਿੰਦੇ ਤੁਹਾਡੀ ਵੀ ਇਸ ਕੰਜੇ ਤਾਰ ਜੁੜੀ ਨਹੀਂ ਲੱਗ ਤੇ ਫਿਰ ਇਹਨੇ ਸਾਨੂੰ ਪਟਿਆਲੇ ਭੇਜਿਆ ਜੀ ਕਹਿੰਦੇ ਖਾਸ ਸਰਜਰੀ ਕਰਾ ਕੇ ਲਿਆਓ ਪਟਿਆਲੇ ਪਟਿਆਲੇ ਅਸੀਂ ਦਰਦੇ ਜਾਂਦੇ ਨੇ ਸੀ ਕਿਉਂ ਪਹਿਲੇ ਵੀ ਇਹਨਾਂ ਨੇ ਜਦੋਂ 1-2 ਦਿਨ ਲਾ ਕੇ ਪਟਿਆਲੇ ਸਾਨੂੰ ਭੇਜਦਾ ਸੀ ਜੀ ਉਹਨਾਂ ਨੂੰ ਦੁਆਰੇ ਸਾਨੂੰ ਫੇਰ ਇੱਥੇ ਵਾਪਸੇ ਲੈ ਆਂਦੇ ਕਰ ਭੇਜਦਾ ਕਹਿੰਦੇ ਜੀ ਜਦੋਂ ਉੱਥੇ ਸਾਰਾ ਇੰਤਜ਼ਾਮ ਹੈਗਾ ਵੀ ਅਸੀਂ ਕਿਉਂ ਕਰਾਂਗੇ ਵੀ ਤੁਸੀਂ ਉੱਥੇ ਲੈ ਕੇ ਜਾਓ ਅਸੀਂ ਦੁਆਰੇ ਕਿਸੇ ਕੰਕਰ ਦਾ ਕਣਕ ਕੀ ਜੋ ਕੁ ਸਾਇਦਾ ਅਸੀਂ ਬੇਖੂਚ ਕੇ ਲੈ ਕੇ ਬੱਲੇ ਵੀ ਮਾੜਾ ਮੋਟਾ ਚਾਈਨਾ ਹੁੰਦਾ ਤਾਂ ਲੈ ਕੇ ਗਏ ਤੇ ਬੱਸ ਉਹਨਾਂ ਨੇ ਫੇਰ ਦੁਆਰੇ ਸਾਨੂੰ ਜਦੋਂ ਭੇਜਿਆ ਇਹਨਾਂ ਨੇ ਫੇਰ ਵੀ ਨਾ ਪਾਇਆ ਫਿਰ ਉਸ ਤੋਂ ਬਾਅਦ ਐਸਮੋ ਸਾਦ ਨਾਲ ਗੱਲ ਹੋਈ ਉਹਨਾਂ ਨੇ ਫਿਰ ਕਹਿ ਖੂਨ ਕੇ ਮਤਲਬ ਕਰਾਇਆ ਤਾਂ ਕਨੇ ਵਾਰ ਚ ਕੰਨੇ ਸੱਜਰੀ ਕਰਾ ਕੇ ਲਿਆਉ ਉੱਥੋਂ ਸੱਜਰੀ ਪਟਿਆਲੇ ਅਸੀਂ ਫਿਰ ਪਟਿਆਲੇ ਡਰਦੇ ਜਾਂਦੇ ਨਹੀਂ ਸੀ ਤੁਹਾਨੂੰ ਕਿਹੜਾ ਚੋੜੀ ਅਸੀਂ ਗਰੀਬ ਬੰਦੇ ਸੀ ਵਾਰ-ਵਾਰ ਕਿੱਥੋਂ ਪੈਸਾ ਲਾਈ ਤੇ ਬਸ ਫਿਰ ਡਰਦੇ ਡਰਾਂ ਦੇ ਚੱਲ ਚਲੇ ਗਏ ਉੱਥੇ ਕੋਈ ਸਹਿਨ ਮਦਦਕਾਰ ਮਾਸਾ ਨੂੰ ਮਿਲ ਗਈ ਸੀ ਸਰਵਜੀਤ ਮੈਡਮ ਸੀਗੇ ਵੀ ਉੱਥੇ ਲੱਗੇ ਹੋਏ ਸੱਜਰੀ ਵਾਲੀ ਮੈਡਮ ਨੇ ਉਹਨੇ ਸਾਡਾ ਬਹੁਤ ਮਦਦ ਕੀਤੀ ਸੀ ਅਸੀਂ ਆਪਾਂ ਨੇ ਕਹੀਏ ਉਹਨੇ ਸਾਡੀ ਅੱਗੇ ਉਹ ਕੈਸੀ ਤਾਂ ਡੋਲ ਕੇ ਸੀ ਜਦੋਂ ਗਏ ਆ ਜੀ ਲੈ ਕੇ ਅਗਲੇ ਦਿਨ ਸ਼ਾਮ ਨੂੰ ਹੀ ਵਾਪਸ ਆਣ ਲੱਗੇ ਸੀ ਨਾਂ ਦੀ ਆਂਟੀ ਤੁਸੀਂ ਬੋਲੋ ਨਾ ਅਸੀਂ ਬਠਿੰਡਾ ਸੀਲ ਸੇ ਕੋਈ ਨਾਸੀ ਆਪ ਵੀ ਕਰਾਵਾਂਗੇ ਜਿਹੜੀ ਸਰਜਰੀ ਵਾਲੀ ਮੈਡਮ ਆਈ ਉਹਨੇ ਬਹੁਤ ਅੱਛਾ ਸਾਡਾ ਕੰਮ ਕਰਿਆ ਬਾਅਦ ਵਿੱਚ ਕਈ ਪਟਿਆ ਡਿਨ ਐਕਸੀਡੈਂਟ ਹੋਇਆ ਸੀ ਆ ਉਹ ਬੰਦੇ ਨੇ ਫੜੇਗੇ ਉਹਨਾਂ ਨੇ ਕੋਈ ਲਾਜ ਨਹੀਂ ਕਰਾਇਆ ਉਹ ਤਾਂ ਮਟਾ ਐ ਹੋਇਆ ਗਿਰਗੇ ਜਿਵੇਂ ਇਹ ਗਿਰਿਆ ਇਹ ਨਾਲੇ ਦੀ ਸੈਰ ਤੇ ਗਿਰਿਆ ਤਾਂ ਜਿਹਦੇ ਸਿਰ ਤੇ ਲੱਗਦੀ ਉਸੇ ਟਾਈਮ ਖਤਮ ਸੀ ਉਹ ਤਾਂ ਭੱਜ ਗਿਆ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਆਪਸਰ ਤੱਕ ਆ ਬੈਠਾ ਅੱਛਾ ਉਹ ਲੋਕਾਂ ਨੇ ਇਸਨੇ ਫੜਿਆ ਨਹੀਂ ਉਹ ਤਾਂ ਕਿਸੇ ਨੇ ਸਾਨੂੰ ਨਾਲ ਕੋਈ ਬਣਿਆ ਹੋਇਆ ਸੀਗਾ ਉਹਨਾਂ ਨੇ ਫੋਨ ਕਰਿਆਗਾ ਉਹ ਕਿਤੇ ਬਾਹਰ ਨਿਕਲੇ ਹੋਣੇ ਜਦੋਂ ਮੋਟਰਸਾਈਕਲ ਗਿਰਿਆ ਹੋਇਆ ਦੇਖਾ ਉਹਨਾਂ ਨੇ ਫੋਨ ਕਰਿਆਗਾ ਨਾਲੇ ਜਿਹਦੇ ਕੋਲ ਗੰਦਾ ਨਾਲਾ ਕਿ ਬਣਿਆ ਹੋਇਆ ਹੈ ਨਾ ਸਨਾਨ ਕਰੀ ਜਾਂਦਿਆਂ ਨੂੰ ਉਹਨਾਂ ਨੇ ਜਦੋਂ ਫੋਨ ਕਰਿਆ ਫੇਰ ਆਸੀਂ ਪਹੁੰਚਾਂ ਅਡੀ ਆਪਾਂ ਜਦੋਂ ਜਵਾਬ ਹੋਣਾ ਹੁੰਦਾ ਆਪਾਂ ਸੁੱਖਾਂ ਸੁਖਦੇ ਆਂ ਪ੍ਰਮਾਤਮਾ ਅੱਗੇ ਕਿ ਪਹਿਲੇ ਉਲਾਦ ਬੇਟਾ ਹੋਵੇ ਹੈਨਾ ਕਿੰਨੀਆਂ ਖੁਸ਼ੀਆਂ ਬਣਾਣੇ ਆਪਾਂ ਲੱਡੂ ਵੰਡਦੇ ਆਂ ਪਾਂ ਕੁਛੀ ਦਾ ਟਿਕਾਣਾ ਨਹੀਂ ਹੁੰਦਾ ਮਾਪੇ ਵਾਸਤੇ ਕੋਈ ਤਾਂ ਹੈ ਟਿਕਾਣਾ ਸਹੀ ਤਰੀਕੇ ਉਸ ਬੇਟੇ ਨੂੰ ਤੁਸੀਂ ਮੰਜੇ ਤੇ ਪਿਆ ਦੇਖਦੇ ਹੋ ਮਨ ਤੇ ਕੀ ਕਹਿਆ ਮਹਿਸੂਸ ਲਾ ਮਾਪੇ ਮਨ ਤਾਂ ਹੱਟਾ ਨਾ ਖਰਾਬ ਇਹੰਦਾ ਬਟਾ ਕੀ ਕਰੀਏ ਹੁਣ ਮਜਬੂਰੀ ਹੈ ਨਾ ਨਹੀਂ ਮਿੰਦ ਕੋ ਕਰਦਾ ਕਰਨਾ ਪੈਂਦਾ ਨਾ ਨਹੀਂ ਬਾਹਰ ਜਾ ਕੇ ਕਰਨਾ ਪੈਂਦਾਗਾ ਬਾਹਰ ਜਾ ਕੇ ਨਾ ਨਹੀਂ ਫਿਰ ਇਹਦਾ ਵੀ ਦੇਖਣਾ ਪੈਂਦਾਗਾ ਵੀ ਨਾ ਬਈ ਚਲ ਕਿੰਨਾ ਖੁੰਦਾ ਚੱਲ ਕੋਈ ਗੱਲ ਨਹੀਂ ਕਈ ਵਾਰੀ ਇਹ ਕਹੂਗਾ ਮੈਂ ਤਾਂ ਮਰਦਾ ਹਾਂ ਵੀ ਵੀ ਤੇਰੇ ਉੱਤੇ ਮੈਂ ਬਦਨਮਾਨਾਂਗਾ ਵੇਖ ਅੰਦੀ ਨੇ ਨਾ ਕੋਈ ਗੱਲ ਨਹੀਂ ਤੇਰੇ ਤੇ ਹੈਗੀ ਆ ਦੇ ਨੀ ਦੇ ਤੱਕ ਕੋਈ ਮੈਂ ਇਤਨਾ ਹੀ ਹੱਥ ਜੋੜ ਕੇ ਬੇਨਤੀ ਕਰਦੀ ਆ ਵੀ ਮੇਰੇ ਬੱਚੇ ਦਾ ਜੇ ਕੋਈ ਇਲਾਜ ਕਰਾ ਦੇ ਇਹ ਆਪਦੀ ਲੱਤਾਂ ਤੇ ਖੜਾ ਹੋ ਜੇ ਅਬਦੇ ਜੋਗੇ ਕੱਲ ਨੂੰ ਇਹਨੂੰ ਬੁਸ ਹੋ ਜਾਂਦਾ ਚੱਲ ਅਬਦਾ ਕਮਾ ਕੇ ਖਾਤਾ ਲਊਗਾ ਬਸ ਹੀ ਤੇ ਮੇਰੀ ਆ ਜੋੜ ਕੇ ਮੇਰੀ ਹੋਰ ਕੋਲ ਦੇ ਕੋ ਬੁਸ ਨਹੀਂ ਮੇਰੀ ਤਾਂ ਸੀ ਸੀ ਲੱਗਣੀ ਹੈ ਜੇ ਮੇਰੇ ਬੱਚੇ ਦਾ ਇਲਾਜ ਕਰਾਉ ਤਸਵੀਰਾਂ ਕਿਤੇ ਨਾ ਕਿਤੇ ਭਾਵੁਕ ਕਰਦੇ ਨੇ ਵਾਲੀਆਂ ਨੇ ਕਿਉਂਕਿ ਇੱਕ ਮਾਤਾ ਅੱਖਾਂ ਚੋਂ ਤੁਸੀਂ ਦੇਖ ਸਕਦੇ ਤਸਵੀਰਾਂ ਵਿੱਚ ਕਿ ਹੰਝੂ ਵੀ ਨਿਕਲ ਆਏ ਹਨ ਭਾਵੁਕ ਹੋ ਗਏ ਹਨ ਕਿਉਂਕਿ ਉਹ ਲਾ ਮਾਪੇ ਆਪਣਾ ਦੁੱਖ ਤਾਂ ਚੱਲ ਲੈਂਦੇ ਨੇ ਜਦੋਂ ਬੱਚੇ ਤੇ ਕੋਈ ਦਿੱਕਤ ਆਉਂਦੀ ਹੈ ਤਾਂ ਬੜੀ ਚਲਣੀ ਔਖੀ ਹੁੰਦੀ ਹੈ ਮੈਂ ਤਾਂ ਫਿਰ ਕਰਾਇਆ ਕਿ ਨੈਸ ਦਾ ਕਰਾਇਆ ਬਟਾ ਇਹਦਾ ਪੰਜਾ ਚੜਕੀਏ ਕਰਾਇਆ ਕਿਸੇ ਟਾਉਂ ਦਿੱਤਾ ਜਾਂਦਾ ਕਿਸੇ ਟਾਉਂ ਨਹੀਂ ਕਿਤਾ ਜਾਂਦਾ ਫਿਰ ਕਈ ਵਾਰੀ ਅਗਲਾ ਬੋਲਦਾ ਵੀ ਆ ਵੀ ਥੋੜਾ ਥੋੜਾ ਕਰਕੇ ਵਿੱਚ ਐਵੇਂ ਚੱਲ ਨੇ ਫਿਰ ਬੰਦਾ ਸਹੀ ਨਹੀਂ ਲੈਂਗੇ ਵੀ ਚੱਲ ਜਿਵੇਂ ਜਿਨ੍ਹਾਂ ਨੇ ਕੰਮ ਕੁੱਪ ਕਰਦੀਆਂ ਉਹ ਵਿੱਚ ਪਾ ਕੇ ਕਰ ਦਿੰਦੇ ਨੇ ਜੀ ਕਦੇ ਜਿਨ੍ਹਾਂ ਦੇ ਕੰਮ ਵਿੱਚ ਮੈਂ ਬਰਤਨ-ਮੁੱਤਨ ਕਿਸੇ ਦੇ ਹੀ ਲੱਗਦੀਆਂ ਕਿ ਤੋਂ ਘਰਾਂ ਚ ਹੀ ਉਹ ਵਿੱਚ ਪਾ ਕੇ ਮਾਣਾ ਮੋਟਾ ਉਹ ਦੇ ਦਿੰਦੇ ਨੇ ਮਦਦ ਮੁਦਦ ਬਾਣਾ ਮੋਟੀ ਉਹ ਕਰ ਦਿੰਦੇ ਨੇ ਜੀ ਐਮਐਸ ਵਿੱਚ ਕਿਸੇ ਟਾਈਮ ਦਿੱਤਾ ਜਾਂਦਾ ਕਿਸੇ ਟਾਈਮ ਨਹੀਂ ਕਈ ਵਾਰੀ ਮਕਾਨ ਮਾਲਕ ਘਰੇ ਆ ਕੇ ਬੋਲ ਕੇ ਵੀ ਜਾਂਦਾ ਹੀ ਕੀ ਕਰੀਏ ਕਦੇ ਕਿਸੇ ਨੇ ਹੈਲਪ ਨਹੀਂ ਕੀਤੀ ਕੋਈ ਹੈਲਪ ਜੀ ਬਸ ਉਹ ਹੀ ਨੇ ਜਿਨ੍ਹਾਂ ਨੇ ਮਾਣਾ ਮੋਟਾ ਘਰਾਂ ਚ ਕੰਮ ਕਰਦੇ ਉਹ ਹੀ ਕਰ ਜਾਂਦੇ ਨੇ ਜੀ ਇਹ ਮੰਝੇ ਤੇ ਪਏਗਾ ਉਹ ਤਾਂ ਕੋਈ ਹੈ ਨਹੀਂ ਜੀ ਹੈਲਪ ਕਰਨ ਵਾਲਾ ਮਾਣਾ ਮੋਟਾ ਇਹਨਾਂ ਦੇ ਤੁਸੀਂ ਵੀ ਕੋਈ ਬਿਮਾਰ ਹੋਣ ਗਰੀ ਮੈਂ ਵੀ ਹਾਰਟ ਦੀ ਬਸ ਪ੍ਰੋਬਲਮ ਹੈ ਬਸ ਇੱਕ ਨਾਲ ਮੇਰਾ ਬੀਪੀ ਵੀ ਵੱਧਦਾ ਹੈਗਾ ਟੈਕ ਵੀ ਇੱਕ ਵਾਰੀ ਹੋ ਚੁੱਕਿਆ ਹੈਗਾ ਮਤੇ ਹੈਡ ਦੀ ਤਾਂ ਬਿਮਾਰੀ ਬੜੀ ਭੈੜੀ ਹੈ ਫਿਰ ਕੀ ਕਰੀਏ ਜੀ ਉਹ ਵੀ ਦਵਾਈ ਵਸ ਕਿਸੇ ਟਾਈਮ ਮੇਰੇ ਕੋਲ ਲਈ ਜਾਂਦੀ ਹੈ ਕਿਸੇ ਟਾਈਮ ਨਹੀਂ ਲਈ ਜਾਂਦੀ ਹੈਗੀ ਉਹ ਤੇ ਫਿਰ ਵਸ ਕਈ ਵਾਰ ਤਾਂ ਜੀ ਇੱਥੇ ਦਿੰਦੇ ਨੇ ਦਵਾਈ ਕਿ ਉਹ ਵੀ ਫ੍ਰੀ ਵੀ ਲੈ ਆਂਦੇ ਆਂਗੇ ਜਿਹਨੂੰ ਫ੍ਰੀ ਸੇਵਾ ਤੇ ਦਿੰਦੇ ਨੇ ਜੀ ਉਤੋਂ ਬੀਪੀ ਦੀ ਦਵਾਈ ਤਾਂ ਖੁੱਲ੍ਹੇ ਆਂਦੇ ਆਂ ਪਾਣੀ ਮੋਟੀ ਵਸ 12 ਡੱਬੀ ਡੁੱਬੀ ਦੀ ਜਿਹੜੀ ਉਹ ਵਾਰੋਂ ਲਿਆ ਜੀ ਦੇਖਾ ਤੁਸੀਂ ਨੇ ਕਿ ਮਾਤਾ ਜੀ ਵੀ ਭਾਵੁਕ ਹੋ ਸਨ ਕਿਉਂਕਿ ਉਲਾਦ ਦਾ ਦੁੱਖ ਨਹੀਂ ਦੇਖਿਆ ਯਾਰਿਆ ਤੇ ਬਾਈ ਵੀ ਕਾਫੀ ਦੁਖੀ ਹੈ ਕਿਉਂਕਿ ਜਿਹਦਾ ਬੇੜਾ ਜਿਹੜਾ ਬੰਦਾ ਕੰਮਕਾਰ ਵਾਲਾ ਹੋ ਗਏ ਉਸ ਨੂੰ ਘਰੇ ਪੈਣਾ ਬਹੁਤ ਔਖਾ ਹੋ ਜਾਂਦਾ ਹੈ ਘਰ ਬੇ ਵੱਡ ਖਾਂ ਨੂੰ ਆਂਦਾ ਤਾਂ ਮਾਤਾ ਜੀ ਨੇ ਉਹਨਾਂ ਵੀਰਾਂ ਅੱਗੇ ਉਹਨਾਂ ਦਾ ਨੰਨੇ ਸੱਜਣਾ ਅੱਗੇ ਇੱਕ ਮਦਦ ਦੀ ਗੁਹਾਰ ਲਗਾਈ ਹੈ ਵੀ ਜੇ ਕੋਈ ਇਹਨਾਂ ਦੀ ਮਦਦ ਕਰਨਾ ਚਾਹੇ ਤਾਂ ਇਹਨਾਂ ਨੂੰ ਫੋਨ ਕਰ ਸਕਦੇ ਐ ਸਮਰੂਰ ਰੇਲਵੇ ਲਾਈਨ ਦੇ ਨਾਲ ਪ੍ਰੀਤਨਗਰ ਦੇ ਵਿੱਚ ਕਿ ਰਾਏ ਦੇ ਮਕਾਨ ਤੇ ਬੈਠੇ ਹਨ ਇਹਨਾਂ ਦੀ ਹੈਲਪ ਕਰ ਸਕਦਾ ਹੈ ਤੇ ਇਹਨਾਂ ਦਾ ਤਾਂ ਇੱਕੋ ਹੀ ਕਹਿਣਾ ਵਸ ਵੀ ਸਾਨੂੰ ਹੋਰ ਕੋਈ ਪੈਸਾ ਟਕਣ ਚਾਹੀਦਾ ਸਾਡੇ ਮੁੰਡੇ ਦਾ ਸਾਡੇ ਮੁੰਡੇ ਦਾ ਵੀ ਇਲਾਜ ਹੋ ਜੇ ਉਸ ਦੀ ਲਤ ਵਿੱਚ ਰਾੜ ਪੈ ਜਾਵੇ ਤੇ ਉਹ ਤੁਰਨ ਫਿਰ ਲੱਗ ਜਾਵੇ ਉਸ ਦਾ ਆਪਰੇਸ਼ਨ ਹੋ ਜਾਵੇ ਚਾਹੇ ਕੋਈ ਸਰਕਾਰੀ ਹਸਪਤਾਲੋਂ ਕਰਾ ਦੇ ਇਹਨਾਂ ਨੂੰ ਇਹ ਵੀ ਕੋਈ ਜੂਰੀ ਨੀ ਕਿਸਾਸੀ ਨੇ ਕੋਈ ਬਾਹਰੋਂ ਰਾਜ ਮਹਿੰਗਾ ਕਰਾਣਾ ਤਾਂ ਹੁਣ ਦੇਖਣਾ ਹੋਵੇਗਾ ਕਿ ਸਾਡੇ ਦਰਸ਼ਕਾਂ ਵਿੱਚੋਂ ਕੋਈ ਦਾਨੀ ਸੱਜਣ ਕੋਈ ਸਰਕਾਰ ਦਾ ਨੁਮਾਇੰਦਾ ਜੋ ਇਹ ਆਸlaਈ ਬੈਠਿਆ ਨੇ ਕਿ ਸਾਡੀ ਕੋਈ ਹੈਲਪ ਕਰੇਗਾ ਅਤੇ ਇਹਨਾਂ ਦਾ ਬੱਚਾ ਉਸ ਆਪਰੇਸ਼ਨ ਦੇ ਬਾਅਦ ਤੁਰਨ ਫਿਰਨ ਲੱਗ ਜਾਵੇਗਾ ਕਦੋਂ ਉਹ ਆਸ ਪੂਰੀ ਹੁੰਦੀ ਹੈ ਅਤੇ ਇਸ ਮਾਂ ਦੇ ਜੋ ਹੰਝੂ ਹਨ ਉਹਨਾਂ ਨੂੰ ਕੌਣ ਪੂੰਝੇਗਾ